ਬਹੁਤ ਸੋਹਣਾ ਕੀਤਾ ਈ ਮਹਾਰਾਜ ਨੇ, ਇਹ ਮੁੰਡੇ ਨੂੰ ਚੰਗੀ ਮਹਾਰਾਜ ਨੇ ਮੱਤ ਪਾਈ ਓ। ਜੇ ਕਿਤੇ ਪਹਿਲੋਂ ਹੀ ਇਹੋ ਜਿਹਾ ਕੰਮ ਕਰ ਛੱਡਦਾ ਤੇ ਕਿਤੇ ਅੱਜ ਨੂੰ ਕਿਤੇ ਜ਼ਿੰਦਗੀ ਵਧੀ ਹੋਣੀ ਸੀ ਉਮਰ ਸਾਡੀ। ਜਿਹੜਾ ਹੁਣ ਕੰਮ ਕੀਤਾ ਇਹਨੇ, ਇਹਦੇ ਦਿਮਾਗ 'ਚ ਪਤਾ ਨਹੀਂ ਕਿੱਥੋਂ ਆਈ ਇਹ ਸਕੀਮ। ਚੰਗਾ ਕੀਤਾ, ਵਧੀਆ ਕੀਤਾ, ਨਹੀਂ ਤਾਂ ਸਾਨੂੰ ਤੇ ਇਹਨੇ ਪੈਰਾਂ 'ਚ ਰੋਲਿਆ ਸੀ, ਇਹ ਤੇ ਪੁੱਛਦੀ ਨਹੀਂ ਸੀ, ਠੁੱਡ ਮਾਰਦੀ ਸੀ ਅਗਲੀ। ਮਨਜਿੰਦਰ, ਹੋਰ ਗੱਲ ਕਰਾਂ ਮੁੰਡੇ ਨੂੰ ਪੁੱਛ।
ਹਾਂਜੀ ਮਾਤਾ ਜੀ, ਆਵਾਜ਼ ਡਈ ਮਾਰਨ?
ਆਹੋ, ਆਵਾਜ਼ ਮਾਰੀ ਸੀ ਮੈਂ।
ਹਾਂਜੀ।
ਮੈਂ ਤੈਨੂੰ ਗੱਲ ਹੀ ਕਰਨੀ ਸੀ ਤੇਰੇ ਨਾਲ।
ਦੱਸੋ।
ਮੈਂ ਆਖਿਆ ਆਹ ਤੇ ਬੜਾ ਹੀ ਸੋਹਣਾ ਕੰਮ ਹੋ ਗਿਆ ਈ। ਹੁਣ ਬੜੀ ਰਾਸੇ ਪਈ ਓ। ਹੁਣ ਤੇ ਕਿਤੇ ਉਹ ਦੌੜੀ ਫਿਰਦੀ ਆ, ਕੰਮ ਕਰਦੀ ਆ, ਪੁੱਛਦੀ ਆ ਚਾਹ ਪਾਣੀ ਰੋਟੀ, ਮੰਮੀ ਚਾਹ ਰੋਟੀ ਲਿਆਵਾਂ, ਮੰਮੀ ਚਾਹ ਪੀਣੀ ਆ, ਏਦਾਂ ਬੜਾ ਹੁਣ ਕਰਨ ਡਈ। ਮੈਂ ਨਹੀਂ ਆਹ ਸਕੀਮ ਕਿਤੇ ਪਹਿਲੋਂ ਤੂੰ ਇਹ ਕਰ ਛੱਡਦਾ ਤੇ।
ਇਹ ਤੇ ਨਾ ਕੋਈ ਸਮਾਂ ਸਾਰਾ ਕੁਝ ਕਰਾ ਕੇ ਤੇ ਬਾਅਦ ਚ ਕੋਈ ਪਰਮਾਤਮਾ ਬੰਦੇ ਦੇ ਦਿਮਾਗ 'ਚ ਗੱਲ ਪਾਉਂਦਾ। ਇੱਕ ਸਕੀਮ ਵਰਤ ਕੇ ਵੇਖ ਲਓ, ਜੇ ਕੰਮ ਆਯੂ ਤੀਰ ਨਹੀਂ ਤੇ ਤੁੱਕਾ ਤਾਂ ਹੈਗਾ ਹੀ ਹੈਗਾ।
ਇਹ ਤੇ ਸਕੀਮ, ਇਹ ਸਕੀਮ ਤੇ ਪੁੱਤ ਤੇਰੀ ਬੜੀ ਕੰਮ ਆ ਗਈ, ਬਹੁਤ ਵਧੀਆ ਕੰਮ ਆਈ, ਮੌਜਾਂ ਵੱਜ ਗਈਆਂ ਹੁਣ ਤੇ ਨਾ।
ਮੈਂ ਕਹਿੰਦਾ ਨਹੀਂ, ਮੌ- ਮੌਜਾਂ ਵੱਜ ਗਈਆਂ ਕਿ ਨਹੀਂ? ਹੈ
ਮੈਂ ਕਿਹਾ ਕੋਈ ਗੱਲ ਹੀ ਨਹੀਂ ਕਰਨ ਵਾਲੀ, ਕਿਤੇ ਇੰਨਾ ਕੰਮ ਕਰਦੀ ਫਿਰਦੀ ਆ ਹੁਣ ਉਹਨੂੰ ਕਿਤੇ ਚਾਹ ਪਾਣੀ ਮੰਜੇ ਤੇ, ਹਾਂ, ਫੜਾਉਂਦੀ ਮੰਜੇ ਤੇ ਚਾਹ ਪਾਣੀ, ਰੋਟੀ ਫੜਾਉਂਦੀ ਟਾਈਮ ਨਾਲ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਹੁਣ ਆਉਂਦਾ ਚਾਹ ਪਾਣੀ ਉੱਤੇ ਕਿ ਨਹੀਂ? ਮੰਜੇ ਤੇ ਹੀ? ਚੱਲ ਬੜਾ ਵਧੀਆ ਹੋ ਗਿਆ ਵਾ।
ਜੇ ਕਿਤੇ ਉਹ ਗੱਲ ਪਹਿਲੋਂ ਹੀ ਏਦਾਂ ਹੁੰਦੀ ਤੇ ਮੇਰੀ ਤੇ ਦਸ ਸਾਲ ਹੋਰ ਉਮਰ ਵੱਧ ਜਾਣੀ ਸੀ, ਪਰ ਹੁਣ ਵੀ ਵੱਧ ਗਈ ਆ।
ਬੀਬੀ ਤੂੰ ਹੁਣ ਵੀ ਚਿੰਤਾ ਨਾ ਕਰ, ਤੂੰ ਹੁਣ ਨਾ ਉਹਨੂੰ ਠੋਕਰ ਹੀ ਵੱਜਣ ਵਾਲੀ ਗੱਲ ਸੀ ਤੇ ਆਪੇ ਹੀ ਸਾਰਾ ਕੰਮ ਸੈੱਟ ਹੋ ਗਿਆ ਕਿ ਨਹੀਂ?
ਹੂੰ ਹੂੰ
ਹੁਣ ਕਹਿਣ ਦੀ ਲੋੜ ਨਹੀਂ ਪੈਂਦੀ। ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ ਜੀ ਜੀ ਹੁੰਦਾ ਫਿਰਦਾ ਕਿ ਨਹੀਂ?
ਹੁੰਦਾ ਹੁੰਦਾ, ਵਾਕਈ ਗੱਲ ਸੱਚੀ।
ਹੈਂ? ਜਦੋਂ ਕਿਸੇ ਦੇ ਘਰ ਕੰਮ ਹੋਵੇ ਨਾ ਉਦੋਂ ਨੀ ਗਾ ਬੰਦਾ ਖੁਸ਼ ਹੁੰਦਾ ਵਾ, ਤੇ ਜਦੋਂ ਆਪਣੇ ਘਰ ਪੈਂਦੀ ਪਤਾ ਤੇ ਫਿਰ ਲੱਗਦਾ।
ਹੂੰ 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 ਬਿਲਕੁਲ, ਇਹ ਗੱਲ ਤੇ ਸਹੀ ਆ, ਸੱਚੀ ਗੱਲ ਆ।
ਇਹਨੇ ਆਪਣੇ ਘਰ ਨੂੰ ਘਰ ਸਮਝਿਆ ਹੀ ਨਹੀਂ।
ਨਾ ਇਹ ਤੇ ਸਮਝਦੀ ਨਹੀਂ, ਇਹ ਤੇ ਮਾਰਦੀ ਸੀ ਠੁੱਡ, ਜਿੱਦਾਂ ਬੰਦੇ ਨੂੰ ਠੁੱਡ ਮਾਰੀਦੇ ਨੇ ਏਦਾਂ, ਕਦੀ ਘਰੋਂ ਨਿਕਲ ਜਾ, ਕਦੀ ਉਹ ਕਰ ਲਾ, ਕਦੀ ਜੇ ਕਰ ਲਾ, ਥੋੜਾ ਕੁਛ ਕਰਦੀ ਰਹੀ ਆ ਮੇਰੇ ਨਾਲ।
ਚੱਲ ਬੀਬੀ ਦੇਰ ਆਈ ਦਰੁਸਤ ਆਈ, ਹੁਣ ਸਮਾਂ ਸਾਰਾ ਵਧੀਆ ਲੰਘ ਜਾਣਾ ਹੀ ਆ, ਠੀਕ ਨੀ?
ਹੁਣ ਤੇ ਵਧੀਆ ਹੀ ਲੰਘੇਗਾ, ਹੁਣ ਤੇ ਸੁਧਰ ਗਈ ਆ ਹੁਣ ਉਹਨੂੰ ਨਾ।
ਆਹੋ, ਮੈਂ ਕਹਿੰਦਾ ਵੀ ਕੋਈ ਕੰਨ 'ਚ ਪਈ ਰੜਕਣੀ ਨੀ ਉਹਨੂੰ ਵੇਖੀ।
ਆਹੋ, ਨਹੀਂ ਹੁਣ ਨਹੀਂ ਕੋਈ ਗੱਲ ਕਰਦੀ, ਹੁਣ ਤੇ ਮਾਰ ਜੀ ਜੀ ਕਰਦੀ ਫਿਰਦੀ ਆ। ਸ਼ੁਕਰ ਆ ਮਹਾਰਾਜ ਦਾ, ਚਲੋ ਹੁਣ ਹੀ ਬੁੱਧ ਪੈ ਗਈ, ਪਰ ਇੰਨੀ ਕੁ ਤੇਰੀ ਸਕੀਮ ਨਾਲ ਪਈ ਆ।
ਬੀਬੀ ਹੁਣ ਨਾ ਮੈਂ ਤੈਨੂੰ ਕਹਿਣ ਡਿਆ ਵੀ ਇਹ ਕੰਮ ਸਾਨੂੰ ਚਾਰ ਸਾਲ ਪਹਿਲੋਂ ਕਰਨਾ ਚਾਹੀਦਾ ਵੀ ਚਲੋ ਸਾਡੇ ਵੀ ਕਰਮਾਂ 'ਚ ਧੱਕੇ ਤੇ ਗਾਲਾਂ ਹੈਗੀਆਂ ਸੀ, ਉਹ ਵੀ ਖਾਣੀਆਂ ਸੀ ਤੇ ਫੇਰ ਹੀ ਗੱਲ ਬਣਨੀ, ਠੀਕ ਨੀ?
ਹੂੰ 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 ਖਾਣੀਆਂ ਸੀ। ਫੇਰ ਹੀ ਫੇਰ।
ਤੇ ਤੂੰ ਮਾਤਾ ਹੁਣ ਨਾ ਤੁਸੀਂ ਆਪਣੇ ਮੂੰਹ 'ਚੋਂ ਕੋਈ ਮਾੜਾ ਸ਼ਬਦ ਨਹੀਂ ਕਿਸੇ ਨੂੰ ਕਹਿਣਾ, ਠੀਕ ਨੀ?
ਨਹੀਂ ਨਹੀਂ ਪੁੱਤ, ਮੈਂ ਕਿਹੜੀ ਗੱਲ ਤੋਂ ਕਹਿਣਾ ਵਾ, ਜਦੋਂ ਉਹ ਸੇਵਾ ਕਰਨ ਡਈ ਆ ਹੁਣ ਬੜੀ ਸੋਹਣੀ ਮੇਰੀ, ਤੇ ਮੈਨੂੰ ਕੀ ਲੋੜ ਆ ਕਹਿਣ ਦੀ।
ਆ ਮੈਂ ਅੱਗੇ ਤੇ
ਹਾਂ,
ਸਵੇਰੇ ਤੁਹਾਡੀ ਨਾ ਦਵਾਈ ਲੱਭਣ ਡਈ ਸੀ, ਇਹ ਮੈਂ ਨਾ ਮਾਤਾ ਜੀ ਨੂੰ ਦਵਾਈ ਪਿਲੋ ਦੇ ਲਾਂ।
ਅੱਛਾ, ਲੈ ਇੰਨਾ ਫਿਕਰ ਹੁਣ ਹੋ ਗਿਆ ਈ।
ਆਹੋ, ਇਹ ਖੰਘ ਅੱਗੇ ਨੂੰ ਘਟ ਗਈ ਆ। ਮੈਂ ਵੀ ਖੰਘ ਤੇ ਆਪੇ ਹੀ ਘਟਣੀ ਜਦੋਂ ਬੰਦਾ ਖੁਸ਼ ਵਾ, ਤੇ ਬੀਬੀ ਦੀ ਮੈਂ ਖੰਘ ਤੇ ਉਤਰਾ ਹਟ ਗਈ ਆ ਤੇਰੇ ਤੇਰੇ ਵੱਲ ਵੇਖ ਕੇ ਹੀ।
ਬਸ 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 ਬਸ, ਖੁਸ਼ੀ ਨਹੀਂ ਵੀ ਸ਼ੁਕਰ ਆ ਮੇਰਾ ਘਰ ਦਾ ਸੁਧਾਰ ਹੋ ਗਿਆ ਵਾ।
ਹੈਂ ਠੀਕ ਨੀ? ਆਹੋ,
ਉਹੋ ਹੀ ਘਰ ਵਾ ਵੇਖ ਲਾ, ਜਿੱਥੇ ਖਲੋਣ ਨੂੰ ਜੀਅ ਨਹੀਂ ਕਰਦਾ। ਤੇ ਹੁਣ ਉਹੋ ਹੀ ਘਰ ਵਾ, ਮਹਾਰਾਜ ਰੱਖੇ, ਕੋਈ ਗੱਲ ਹੀ ਨਹੀਂ ਗਹਿਮੋ ਗਹਿਮ ਹੋਣ ਡਈ ਆ, ਸਾਰੇ ਜੀ ਆਪੋ ਆਪਣੀ ਥਾਈਂ ਖੁਸ਼ ਨੇ।
ਬਿਲਕੁਲ ਬਿਲਕੁਲ।
ਹਾਂ
ਬੀਬੀ ਦੱਸਾਂ ਕੀ ਗੱਲ ਆ, ਨੌ ਧੀ ਜੇ ਆਪਣਾ ਘਰ ਸਮਝੇ ਨਾ ਹੁੰਦੇ ਹੀ ਤੇ ਕੋਈ ਕਿਸੇ ਨੂੰ ਕੱਖ ਨਹੀਂ ਕਹਿੰਦਾ, ਠੀਕ ਨੀ?
ਬਿਲਕੁਲ। ਹੂੰ।
ਇਹ ਜਦੋਂ ਆਣ ਕੇ ਫਿਰ ਕੋਈ ਦਾ ਫੋਨ ਆ, ਇਹਦਾ ਮੈਂ ਉਹ ਕਰਨੀ ਆ, ਸਵੇਰੇ ਨੌ ਵਜੇ ਉੱਠਣੀ ਆ, ਮੈਂ ਸਵੇਰੇ ਦਸ ਵਜੇ ਉੱਠਣੀ ਆ, ਸਾਰਾ ਬੇੜਾ ਗਰਕਾ ਫੋਨ ਕਰਨ ਦੇ ਇੱਕ ਦੂਜੇ ਦਾ।
ਆਹ ਆਹੋ, ਕਈ ਸਕੀਮਾਂ ਉਲਟ ਦੇਣ ਵਾਲੇ ਵੀ ਹੁੰਦੇ ਆ ਨਾ ਵਿੱਚ ਫੋਨਾਂ 'ਚ।
ਉਦੋਂ ਕਹਿ ਦੇਣਾ, ਲੈ ਤੂੰ ਕੀ ਕਰਨ ਦੀ ਭੈਣ, ਮੈਂ ਤੇ ਬਿਸਤਰੇ 'ਚ ਵਾਂ, ਰੋਟੀ ਰੋਟੀ ਲਾਵਾਂਗੇ ਦਸ ਕੁ ਵਜੇ ਨਿਆਣਿਆਂ ਖਾਣੀ ਆ, ਜਦੋਂ ਕਿ ਸਕੂਲੇ ਜਾਣਗੇ ਉਦੋਂ ਖਾ ਲਾਂਗੇ, ਆਹ ਕੰਮ ਚੱਲ ਪਿਆ ਹੁਣ।
ਆਹ ਉਹੋ ਹੀ ਮੱਤਾਂ ਫਿਰ ਅਗਲੇ ਨੂੰ ਆਖ- ਦੇ ਦੇਣੀਆਂ ਵੀ ਏਦਾਂ ਮੈਂ ਕਰਨੀ ਆ, ਤੇ ਅਗਲੇ ਨੇ ਆਖਣਾ ਮੈਂ ਵੀ ਏਦਾਂ ਹੀ ਕਰੂੰਗੀ।
ਇਹੋ ਤੇ ਗੱਲ ਵਾ।
ਹੂੰ।
ਚੱਲ ਬੀਬੀ ਤੂੰ ਹੁਣ ਨਾ ਚਿੰਤਾ ਨਾ ਕਰੀ, ਤੂੰ ਹੁਣ ਕਿਤੇ ਨੀ ਗਾ ਜਾਣਾ, ਤੂੰ ਰਮਾਨ ਨਾਲ ਨਾ ਪੱਕੇ ਪੈਰ ਪਸਾਰ ਕੇ ਪਿਆ ਇੱਥੇ। ਇਹੋ ਹੀ ਮੈਨੂੰ ਤੋੜ ਤੋੜ ਖਾਂਦੀ ਹੁੰਦੀ ਸੀ ਵੀ ਟਾਈਮ ਹੋ ਗਿਆ ਵਾ ਪੂਰਾ।
ਟਾਈਮ ਹੋ ਗਿਆ, ਮੈਂ ਸੁਣਦੀ ਰਹੀ ਹਾਂ ਪੁੱਤ, ਸੁਣਦੀ ਰਹੀ ਹਾਂ ਸਾਰੀਆਂ ਗੱਲਾਂ।
ਹੈਂ ਆਹੋ ਉਹੋ ਤੇ ਗੱਲ ਵਾ। ਚੱਲ ਕੋਈ ਗੱਲ ਨੀ, ਉਹ ਤਾਂ ਦਵਾਈ ਦੂਈ ਖਾਧੀ ਨਾ, ਸੈੱਟ ਜੇ ਨਾ ਤੁਸੀਂ ਹੁਣ, ਹੈਂ ਘੁੱਟਦਾ ਨੀ ਤੇ ਹੈਂ?
ਨਾ ਹਾਂ, ਨਹੀਂ ਨਹੀਂ, ਠੀਕ ਠਾਕ ਆ ਹੁਣ ਪੁੱਤ। ਨਹੀਂ ਨਹੀਂ, ਬਹੁਤ ਵਧੀਆ, ਜੀਂਦਾ ਰਹੋ, ਤੇਰਾ ਗੁਰੂ ਭਲਾ ਕਰੇ। ਹੁਣ ਮੈਂ ਪੁੱਤ ਠੀਕ ਵਾਂ।
ਚਲੋ ਠੀਕ ਆ, ਜੇ ਕੋਈ ਚੀਜ਼ ਦੀ ਲੋੜ ਤੇ ਆਵਾਜ਼ ਮਾਰ ਦਿਓ। ਹੈਂ ਕੋਈ ਗੱਲ ਨੀ ਗੀ।
ਕੋਈ ਗੱਲ ਨੀ, ਕੋਈ ਗੱਲ ਨੀ, ਹੁਣ ਤੇ ਉਹ ਵੀ ਬਥੇਰਾ ਪੁੱਛਦੀ ਆ।
ਬੀਬੀ ਤੁਹਾਡੇ ਨਾਲ ਹੀ ਭਾਗ ਵਾ ਘਰ ਦੇ ਵਿੱਚ। ਹੈਂ ਹਾਂ, ਨਾਲੇ ਗੱਲ ਇੱਕ ਹੋਰ ਆ ਬੀਬੀ, ਸਿਆਣੇ ਬੰਦੇ ਕਿੱਥੇ ਲੱਭਦੇ ਆ, ਹੈਂ ਘਰ ਦਾ ਜਿੰਦਰਾ ਹੁੰਦੇ ਆ।
ਮਹਾਰਾਜ ਸੱਚੇ ਪਾਤਸ਼ਾਹ। ਹੂੰ। ਇਹ ਤੇ ਪੁੱਤ ਸੋਚ, ਹਾਂ
ਹੁਣ ਅਸੀਂ ਕਿਤੇ ਚੱਲ ਵੀ ਜਾਈਏ ਨਾ, ਸਾਨੂੰ ਪਤਾ ਹੁੰਦਾ ਵੀ ਸਾਡੀ ਮਾਤਾ ਘਰ ਵਾ, ਹੈਂ ਲੋਕਾਂ ਨੂੰ ਤਾਂ ਸਮਝ ਹੈ ਨੀ ਗੀ।
ਇਹ ਗੱਲ ਸੋਚਣ ਦੀ ਗੱਲ ਵਾ ਨਾ, ਜੇ ਕੋਈ ਸੋਚੇ ਤੇ ਹੈ ਤੇ ਗੱਲ ਏਦਾਂ ਹੀ ਆ, ਪਰ ਸੋਚਦੀਆਂ ਨੀ ਗਾਲੜੀਆਂ ਕਈ।
ਆ ਚੱਲ ਕੋਈ ਨੀ ਬੀਬੀ, ਤੂੰ ਹੁਣ ਨਾ ਤੂੰ ਹੁਣ ਟੈਨਸ਼ਨ ਫ੍ਰੀ ਹੋ ਜਾ, ਠੀਕ ਆ?
ਆਹ ਨਹੀਂ ਕੋਈ ਨੀ ਪੁੱਤ, ਮੈਨੂੰ ਹੁਣ ਬਿਲਕੁਲ ਮੈਂ ਆਹ ਠੀਕ ਹੋ ਗਈ ਹੁਣ ਮੈਂ, ਚਿੰਤਾ ਨਾਲ ਹੀ ਪੁੱਤ ਮੈਨੂੰ ਲੱਗੀ ਵਾਕਿਆ ਗੱਲ ਸਹੀ।
ਖੰਘ ਖੁੰਘ ਤੇਰੀ ਹਟ ਗਈ ਆ ਨਾ? ਖੰਘ ਤੇ ਅੱਧੀ ਤੈਨੂੰ ਮੇਰੇ ਹਿਸਾਬ ਨਾਲ ਬਹੁਤੀ ਇਹਨੇ ਲਾਈ ਸੀ। ਹੁਣ ਸੈੱਟ ਵਾ ਨਾ? ਚੱਲ ਕੋਈ ਗੱਲ ਨੀ, ਚੱਲ ਕੋਈ ਨੀ, ਓਕੇ ਠੀਕ ਆ ਬੀਬੀ, ਚੱਲ ਬਹਿ ਕੋਈ ਖਾਣੇ ਪ੍ਰਸ਼ਾਦਾ ਠਹਿਰ ਕੇ।
ਹੁਣ ਮੇਰੀ ਚਿੰਤਾ ਹਟ ਗਈ ਆ। ਮਹਾਰਾਜ ਤੇਰਾ ਭਲਾ ਕਰੇ, ਜਿਹਨੇ ਇਹ ਖੇਡ ਖੇਡੀ ਆ ਤੇ ਚਲੋ ਸੁਣੀ ਗਈ ਸਾਡੇ ਘਰ ਦੀ, ਸ਼ੁਕਰ ਆ ਰੱਬ ਦਾ, ਸੱਚੇ ਪਾਤਸ਼ਾਹ ਏਦਾਂ ਹੀ ਹੱਸਦਾ ਵਸਦਾ ਰੱਖੀ।
ਚਾਹ ਬਣ ਗਈ ਆ, ਮੰਮੀ ਨੂੰ ਦੇ ਕੇ ਆਉਣੀ ਆ ਪਹਿਲਾਂ। ਵੈਸੇ ਨਾ ਮੈਂ ਬੜੀਆਂ ਹੀ ਗਲਤੀਆਂ ਕਰਦੀ ਰਹੀ ਆ। ਮੈਂ ਕਿੰਨੀ ਗਲਤ ਸੀ ਨਾ, ਵਿਚਾਰਿਆਂ ਦੇ ਕਿੰਨਾ ਮੈਂ ਗੱਲਾਂ ਕਰਨੀਆਂ, ਫਿਰ ਵੀ ਮੈਨੂੰ ਕੁਛ ਨਹੀਂ ਕਹਿੰਦੀ ਹੁੰਦੀ। ਦੱਸ ਜਿਹੜਾ ਬੰਦਾ ਮੰਜੇ ਤੇ ਪਿਆ ਵਾ ਉਹ ਕੀ ਕਰ ਸਕਦਾ ਵਾ? ਉਹ ਤੇ ਬੇਵਸ ਹੁੰਦਾ ਵਾ। ਤੇ ਮੈਂ ਸ਼ਦਾਈਆਂ ਵਾਂਗੂ ਜੋ ਮੂੰਹ ਚ ਆਉਂਦਾ ਸੀ ਬੋਲੀ ਜਾਂਦੀ ਸੀ। ਜੇ ਕਿਤੇ ਮੈਨੂੰ ਇੰਨਾ ਕੁ ਝਟਕਾ ਨਾ ਨਾ ਲੱਗਦਾ ਆਪਣੀ ਮਾਂ ਦਾ, ਤੇ ਫਿਰ ਮੈਂ ਕਦੀ ਵੀ ਨਹੀਂ ਸੁਧਰਨਾ। ਚੱਲ ਸ਼ੁਕਰ ਆ ਮਨਜਿੰਦਰ ਨੇ ਮੇਰੀ ਅੱਖਾਂ ਖੋਲਤੀਆਂ, ਮੈਨੂੰ ਇਹ ਤਾਂ ਪਤਾ ਲੱਗ ਗਿਆ ਵੀ ਜਿੱਦਾਂ ਦੀ ਉਹ ਮਾਂ ਵਾ ਉਦਾਂ ਦੀ ਇਹ ਮਾਂ ਵਾ। ਮੇਰੇ ਕੋਲ ਬੜੀਆਂ ਗਲਤੀਆਂ ਹੋਈਆਂ, ਰੱਬ ਮੈਨੂੰ ਬਖਸ਼ ਲੇ ਤਾਂ ਵਾ। ਮੈਨੂੰ ਤਾਂ ਲੱਗਦਾ ਮੈਨੂੰ ਵਾਹਿਗੁਰੂ ਨੇ ਬਖਸ਼ਣਾ ਨੀਗਾ ਜਿੰਨੇ ਮੈਂ ਜ਼ੁਲਮ ਕੀਤੇ ਆਪਣੀ ਮਾਂ ਤੇ। ਹੈਂ, ਵਿਚਾਰੀ ਨੂੰ ਕਿੰਨਾ ਮਾੜਾ ਕਹਿੰਦੀ ਰਹੀ ਆ, ਕਿੰਨੇ ਕੰਮ ਕਰਦੀ ਰਹੀ ਆ ਮੇਰੇ ਲਾਗੇ ਉਹ, ਪਰ ਫਿਰ ਵੀ ਨਾ ਵਾਰੀ ਲਾ ਲਈ ਆਪਾਂ, ਦੋ ਮਹੀਨੇ ਤੂੰ ਰੱਖ, ਦੋ ਮਹੀਨੇ ਮੈਂ ਰੱਖੂੰਗੀ। ਤੇ ਉਹ ਵੀ ਕਿੱਡੀ ਵੱਧ ਵਾ, ਕਿੰਨੀਆਂ ਗੱਲਾਂ ਕਰਦੀ, ਗਾੜੀਆਂ ਸੁਣਾਉਂਦੀ ਕਿੰਨਾ ਵਾ। ਦੱਸ ਉਹ ਕਿਹੜੀ ਵਿਚਾਰੀ ਸਦਾ ਬਾਹਰ ਬਿਮਾਰ ਸੀਗੀ, ਹੋਈ ਗਈ ਆ ਠੀਕ। ਚੱਲ ਮਨਾ, ਚਾਹ ਬਣ ਗਈ ਆ, ਮੈਂ ਨਾ ਪਹਿਲਾਂ ਚਾਹ ਫੜਾ ਕੇ ਆਵਾਂ।
ਮੰਮੀ ਜੀ, ਆਹ ਲਓ ਚਾਹ ਪੀ ਲਓ।
ਹਾਂ। ਚਾਹ ਪੁੱਤ ਹੁਣ ਥੋੜੀ ਲੈ ਆਉਣੀ ਤੇ ਆਪਣੇ ਲਈ ਵੀ ਲਿਆਉਣੀ ਸੀ ਤੂੰ ਨਾਲ।
ਨਹੀਂ, ਥੋੜੀ ਆ, ਮੈਂ ਦੁੱਧ ਹੀ ਪਾਇਆ ਵਾ ਨਿਰਾ।
ਹੂੰ ਤੇ ਤੂੰ ਆਪਣੇ ਲਈ ਵੀ ਲੈ ਆਉਂਦੀ, ਇਕੱਠੀਆਂ ਬਹਿ ਕੇ ਪੀਂਦੀਆਂ ਮਾਵਾਂ ਧੀਆਂ।
ਨਹੀਂ, ਮੈਂ ਨੀ ਗੀ ਪੀਣੀ, ਮੇਰਾ ਨਾਲ ਟਾਈਮ ਨਹੀਂ ਹੈਗਾ।
ਕਿਉਂ? ਹੂੰ
ਤੁਹਾਨੂੰ ਪਤਾ ਵੀ ਸਬਜ਼ੀ ਸੁਬਜ਼ੀ ਬਣਨ ਵਾਲੀ ਆ, ਤੇ ਮੈਂ ਕਿਹਾ ਚੱਲ ਤੁਹਾਨੂੰ ਮੈਂ ਚਾਹ ਬਣਾ ਕੇ ਪਹਿਲਾਂ ਦੇ ਦਾਂ, ਤੇ ਨਾਲੇ ਮੈਂ ਪੁੱਛ ਆਵਾਂ ਵੀ ਰੋਟੀ ਨਾਲ ਕੀ ਖਾਣਾ ਅੱਜ ਤੁਸੀਂ, ਕਿੱਦਾਂ ਮਤਲਬ ਰੋਟੀ ਜਵਾਰ ਦੀ ਬਣਾਵਾਂ ਕਿ ਜਾਂ ਮੂਲੀਆਂ ਵਾਲੇ ਪਰੌਂਠੇ ਲਾ ਦਾਂ?
ਪੁੱਤ ਕੋਈ ਗੱਲ ਨਹੀਂ, ਜੋ ਤੇਰਾ ਜੀ ਕਰਦਾ ਬਣਾ ਲਾ, ਮੈਂ ਖਾ ਲਾਂਗੀ। ਕੋਈ ਨਹੀਂ,
ਨਹੀਂ ਨਹੀਂ, ਬਥੇਰਾ ਚਿਰ ਮੈਂ ਆਪਣੀਆਂ ਮਰਜ਼ੀਆਂ ਕੀਤੀਆਂ ਵਾ, ਹੁਣ ਨਹੀਂ ਮੈਂ ਆਪਣੀ ਮਰਜ਼ੀ ਕਰਨੀ। ਹੁਣ ਤੁਸੀਂ ਮੈਨੂੰ ਦੱਸਿਆ ਕਰੋ ਤੇ ਫਿਰ ਮੈਂ ਉਹੋ ਹੀ ਬਣਾਇਆ ਕਰੂੰਗੀ।
ਕੋਈ ਗੱਲ ਨਹੀਂ, ਜੋ ਪਰਿਵਾਰ ਚੀਜ਼ ਖਾਏਗਾ ਨਾ ਉਹੀ ਪੁੱਤ ਮੈਂ ਖਾ ਲਾਂਗੀ, ਫੇਰ ਹੀ ਚੰਗਿਆ ਵਾ। ਮੈਂ ਵੱਖਰੀ ਚੀਜ਼ ਬਣਵਾ ਕੇ ਖਾ ਕੇ ਤੇ ਮੇਰਾ ਪਰਿਵਾਰ ਕੁਛ ਖਾਏ ਮੈਂ ਕੁਛ ਖਾਵਾਂ, ਨਹੀਂ ਕੋਈ ਗੱਲ ਨਹੀਂ, ਪਰਿਵਾਰ ਦੇ ਵਿੱਚ ਹੀ ਖਾਣੀ ਚਾਹੀਦੀ ਚੀਜ਼ ਰਲੀ ਮਿਲੀ।
ਫਿਰ ਤੁਹਾਡਾ ਪੁੱਤ ਕਹਿਣ ਡਿਆ ਵਾ ਮੂਲੀਆਂ ਵਾਲੇ ਪਰੌਂਠੇ ਲਾ, ਫਿਰ ਉਹੀ ਲਾ ਦਾਂ?
ਚੱਲ ਉਹੀ ਲਾ ਲਾ, ਸਾਰੇ ਖਾ ਲੈਣਗੇ ਹੈ ਨਾ।
ਚਲੋ ਠੀਕ ਆ, ਠੀਕ ਵਾ, ਉਹੀ ਲਾ ਦਿੰਨੀ ਆ ਮੈਂ।
ਆਹੋ ਉਹੀ ਲਾ ਲਾ, ਸਾਰੇ ਜੀ ਖਾਣਗੇ ਬਹਿ ਕੇ।
ਪਰ ਨਾ ਇੱਕ ਗੱਲ ਦੱਸੋ ਮੈਨੂੰ ਆਪਣੇ ਸੱਚੇ ਮਨ ਦੇ ਨਾਲ ਅੱਜ ਵੀ ਤੁਸੀਂ ਮੈਨੂੰ ਮਾਫ ਕਰਤਾ ਕਿ ਨਹੀਂ?
ਹੂੰ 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 ਪੁੱਤ ਤੂੰ ਭੋਲੀਆਂ ਗੱਲਾਂ ਕਰਨੀਆਂ ਹੈਂ, ਇਹ ਮੈਨੂੰ ਦੱਸ, ਤੂੰ ਮੇਰੀ ਧੀ ਆ, ਮੈਂ ਅਜੇ ਤੱਕ ਅੱਗੇ ਵੀ ਤੈਨੂੰ ਕਦੀ ਮਾੜਾ ਨਹੀਂ ਬੋਲਿਆ, ਭਾਵੇਂ ਤੂੰ ਮੈਨੂੰ ਬੋਲ ਵੀ ਲਿਆ ਸੀ ਨਾ, ਮੈਂ ਤਾਂ ਵੀ ਤੈਨੂੰ ਪੁੱਤ ਮਾੜਾ ਨਹੀਂ ਕਿਹਾ ਕਦੀ। ਧੀ ਆ ਤੂੰ ਮੇਰੀ, ਇਹ ਥੋੜੀ ਗੱਲ ਵਾ ਵੀ ਮੈਂ ਮਾਫ ਨਹੀਂ ਤੈਨੂੰ ਕੀਤਾ, ਮੈਂ ਤੈਨੂੰ ਮਾਫ ਕਰ ਦਿੱਤਾ ਵਾ, ਮੈਂ ਤੇ ਦਿਲ ਤੇ ਕੋਈ ਗੱਲ ਹੀ ਨਹੀਂ ਰੱਖੀ।
ਮੈਨੂੰ
ਕੋਈ ਗੱਲ ਨਹੀਂ, ਕਈ ਗਲਤੀਆਂ ਹੋ ਜਾਂਦੀਆਂ ਨੇ, ਫਿਰ ਕੀ ਹੋਇਆ।
ਪਤਾ ਕੀ ਗੱਲ ਵਾ, ਜਿੰਨੇ ਮੈਂ ਜ਼ੁਲਮ ਤੁਹਾਡੇ ਤੇ ਕੀਤੇ ਆ ਨਾ, ਮੈਨੂੰ ਰੱਬ ਨੇ ਵੀ ਮਾਫ ਨੀਗਾ ਕਰਨਾ ਜਿੰਨਾ ਕੁਛ ਮੈਂ ਕਰਦੀ ਰਹੀ ਆ।
ਹੂੰ ਚੱਲ ਇਹ ਨਾ ਗੱਲ ਕਹਿ ਪੁੱਤ, ਏਦਾਂ ਨਾ ਕਹਿ, ਮਾਫ ਸਭ ਮਹਾਰਾਜ ਨੇ ਵੀ ਕਰ ਦੇਣਾ ਵਾ, ਮੈਂ ਵੀ ਕਰਤਾ ਤੈਨੂੰ, ਕੋਈ ਗੱਲ ਨਹੀਂ।
ਜੇ ਕਿਤੇ ਮਨਜਿੰਦਰ ਮੈਨੂੰ ਨਾ ਨਾ ਮੇਰੀ ਮਾਂ ਵੱਲੋਂ ਕਹਿੰਦੇ ਤੇ ਕਦੀ ਹੋ ਸਕਦਾ ਮੈਨੂੰ ਇਹ ਗੱਲ ਦੀ ਸਮਝ ਨਾ ਹੀ ਆਉਂਦੀ ਵੀ ਮਾਵਾਂ ਸਭ ਇੱਕੋ ਜਿਹੀਆਂ ਹੁੰਦੀਆਂ ਵਾ, ਮਾਵਾਂ 'ਚ ਫਰਕ ਨੀਗਾ ਹੁੰਦਾ। ਪਰ ਪਤਾ ਨਹੀਂ ਕਿਉਂ ਮੇਰੀ ਮੱਤ ਮਾਰੀ ਗਈ, ਕਿਉਂ ਮੈਂ ਆਪਣੀ ਮਾਂ 'ਚ ਫਰਕ ਕਰਕੇ ਬਹਿ ਗਈ। ਹੈਂ, ਐਦਾਂ ਨਹੀਂ ਕਰਨਾ ਚਾਹੀਦਾ ਮੈਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ, ਹੋ ਜਾਂਦੀਆਂ ਗਲਤੀਆਂ, ਬੜਿਆਂ ਬੜਿਆਂ ਕੋ ਹੋ ਜਾਂਦੀਆਂ, ਫਿਰ ਕੀ ਹੋਇਆ। ਕੋਈ ਨਹੀਂ, ਮੈਂ ਕੋਈ ਗੱਲ ਦਿਲ ਤੇ ਨਹੀਂ ਰੱਖੀ ਧੀਏ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ। ਮੈਂ ਨਹੀਂ ਕੋਈ।
ਤੇ ਨਾਲੇ ਨਾ ਹੁਣ ਮੈਂ ਉਧਰ ਨਹੀਂ ਜੇ ਤੁਹਾਨੂੰ ਜਾਣ ਦੇਣਾ, ਠੀਕ ਆ?
ਚਲੋ ਠੀਕ ਆ ਪੁੱਤ, ਤੇਰੀ ਮਰਜ਼ੀ।
ਆਹੋ, ਉਹ ਨਾ ਕਹਿੰਦੇ ਸੀਗੇ ਵੀ ਆਪਾਂ ਲੈਣ ਆਉਣਾ ਵਾ, ਤੇ ਮੈਂ ਉਹਨਾਂ ਨੂੰ ਮਨਾ ਕਰ ਦੇਣਾ, ਤੁਸੀਂ ਮਨਾ ਕਰ ਦਿਓ।
ਹਾਂ ਹੂੰ
ਤੁਸੀਂ ਵੀ ਕਹਿ ਦਿਓ ਜਦੋਂ ਘਰ ਆਉਣਗੇ ਨਾ, ਤੇ ਤੁਸੀਂ ਕਹਿ ਦਿਓ ਵੀ ਮੈਂ ਤੁਹਾਡੇ ਨਾਲ ਨੀ ਗਾ ਜਾਣਾ, ਹੁਣ ਮੈਂ ਇੱਥੇ ਰਹਿਣਾ ਵਾ।
ਅੱਛਾ ਠੀਕ ਠੀਕ ਹੈ, ਠੀਕ।
ਠੀਕ ਆ? ਹੁਣ ਨਹੀਂ, ਹੁਣ ਮੈਂ ਤੁਹਾਨੂੰ ਇੱਥੇ ਰੱਖਣਾ ਆਪਣੇ ਕੋਲ, ਤੇ ਫੇਰ ਮੈਨੂੰ ਮਾਫੀ ਮਿਲਣੀ ਆ।
ਨਹੀਂ
ਜੇ ਤੁਸੀਂ ਚਲ ਗਏ ਨਾ ਤੇ ਫੇਰ ਮੈਂ ਸਮਝਣਾ ਵਾ ਵੀ ਤੁਸੀਂ ਮੈਨੂੰ ਮਾਫ ਹੀ ਨਹੀਂ ਕੀਤਾ।
ਹੂੰ ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ, ਨਹੀਂ ਜਾਂਦੀ ਮੈਂ, ਮੈਂ ਇੱਥੇ ਹੀ ਰਵਾਂਗੀ, ਤੇਰੇ ਕੋਲ ਹੀ ਰਵਾਂਗੀ।
ਆਹ, ਜਾਇਓ ਨਾ ਹੁਣ, ਚੰਗਾ?
ਨਹੀਂ ਜਾਂਦੀ ਉੱਥੇ ਜਾ ਕੇ ਮੈਂ ਕੀ ਕਰਨਾ, ਮੈਂ ਹੁਣ ਇੱਥੇ ਹੀ ਰਵਾਂਗੀ, ਇੱਕ ਟਿਕਾਣੇ ਤੇ ਬੈਠੀ ਹਾਂ ਜਿੱਥੇ, ਇੱਥੇ ਹੀ ਰਵਾਂਗੀ ਪੁੱਤ ਤੁਹਾਡੇ ਕੋਲ ਹੀ।
ਚੱਲ ਪਤਾ ਕੀ ਆ, ਉਹ ਵੀ ਤੁਹਾਡਾ ਪੁੱਤ ਵਾ ਵੱਡਾ, ਮਿਲੋ ਗਿਲੋ, ਕੋਈ ਨੀ, ਤੁਸੀਂ ਜਾਇਆ ਕਰੋ, ਫੇਰਾ ਮਾਰ ਆਇਆ ਕਰੋ ਉਧਰੋਂ, ਪਰ ਮੈਂ ਜਾਣ ਨਹੀਂ ਜੇ ਦੇਣਾ ਤੁਹਾਨੂੰ ਪੱਕਾ।
ਉਹ ਗੱਲ ਪੁੱਤ ਵੱਖਰੀ ਆ, ਘੜੀ ਜਾਇਆ ਕਰੂੰਗੀ, ਘੜੀ ਘੰਟਾ ਬਹਿ ਕੇ ਆ ਜਾਇਆ ਕਰਾਂਗੀ ਆਪਣੇ ਫੇਰ ਘਰ, ਹੈਨਾ।
ਹਾਂਜੀ।
ਪੱਕਾ ਥੋੜਾ ਮੈਂ ਉੱਥੇ ਰਹਿਣਾ ਵਾ।
ਆਹ ਨਹੀਂ ਨਹੀਂ, ਮੈਂ ਨਹੀਂ ਹੋ ਰਹਿਣ ਦੇਣਾ ਉੱਥੇ।
ਘੜੀ ਗਈ ਤੇ ਫਿਰ ਤੁਰ ਕੇ ਘੜੀ ਬਹਿ ਖਲੋ ਕੇ ਤੇ ਆ ਗਈ।
ਹਾਂਜੀ, ਤੇ ਚਲੋ ਪੀਓ ਤੁਸੀਂ ਚਾਹ, ਤੁਹਾਡੀ ਠੰਡੀ ਹੋਈ ਤੇ ਮੈਂ ਜਾ ਕੇ ਤੇ ਪਰੌਂਠੇ ਲਾਵਾਂ ਫਿਰ।
ਹਾਂ ਹਾਂ
ਹੈਂ।
ਕੋਈ ਨੀ ਲਾ ਲਾ।
ਵੇਖੋ, ਮਹਾਰਾਜ ਨੇ ਮੱਤ ਪਾ ਹੀ ਦਿੱਤੀ ਆ, ਸ਼ੁਕਰ ਹੈ ਰੱਬ ਦਾ। ਉਹੋ ਹੀ ਆ ਨਾ, ਵੇਖ ਲਾ, ਜਿਹੜੀ ਇੰਨੀਆਂ ਗੱਲਾਂ ਕਰਦੀ ਸੀ ਤੇ ਹੁਣ ਉਹੀ ਕਿੱਦਾਂ ਕਰਨ ਡਈ ਆ ਮੇਰੇ ਨਾਲ ਵੀ ਮੰਮੀ ਜੀ ਮੈਂ ਜਾਣ ਨਹੀਂ ਦੇਣਾ, ਤੂੰ ਮੇਰੇ ਕੋਲ ਹੀ ਰਹੀਂ, ਏਦਾਂ ਕਰੀ ਓਦਾਂ। ਪਹਿਲੋਂ ਇਹਨੂੰ ਕੋਈ ਸਮਝ ਹੀ ਨਹੀਂ ਸੀ, ਪਹਿਲੋਂ ਉਹ ਗੱਲਾਂ ਕਰਦੀ ਸੀ ਜਿਹੜੀਆਂ ਕਿਤੇ ਕਰਨ ਵਾਲੀਆਂ ਨਹੀਂ। ਚਲੀ ਜਾ, ਤੇਰਾ ਹੋ ਗਿਆ ਟਾਈਮ ਜਾਣ ਦਾ, ਉਹ ਹੋ ਗਿਆ, ਜੇ ਹੋ ਗਿਆ। ਚਲੋ ਸ਼ੁਕਰ ਆ ਮਾਲਕਾ ਤੇਰਾ, ਫੇਰ ਵੀ ਤੂੰ ਟਾਈਮ ਸਿਰ ਬੁੱਧ ਪਾਤੀ।
ਜੀ ਹਾਂਜੀ ਮੰਮੀ ਜੀ, ਸਭ ਠੀਕ ਠਾਕ ਜੇ। ਹਾਂਜੀ ਵਧੀਆ ਵਾ। ਹਾਂ ਮੰਮੀ ਠੀਕ ਵਾ ਹੁਣ, ਅੱਗੇ ਖੰਘ ਜੀ ਵਾਹਵਾ ਲੱਗੀ ਸੀਗੀ, ਦਵਾਈ ਦਵੂਈ ਲਿਆਂਦੀ, ਹੁਣ ਠੀਕ ਵਾ। ਹਾਂਜੀ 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 ਹੋਰ ਸੁਣਾਓ ਤੁਸੀਂ, ਵੀਰ ਹੁਣੀ ਠੀਕ ਵਾ? ਅੱਛਾ ਅੱਛਾ, ਠੀਕ ਜੀ। ਨਹੀਂ ਨਹੀਂ, ਮੰਮੀ ਇੱਥੇ ਮੇਰੇ ਕੋਲ ਹੀ ਆ। ਹਾਂਜੀ ਹਾਂਜੀ, ਨਹੀਂ ਨਹੀਂ, ਮੈਂ ਆਪਣੇ ਕੋਲ ਰੱਖਣਾ ਇਹਨਾਂ ਨੂੰ ਹੁਣ, ਹੁਣ ਨਹੀਂ ਮੈਂ ਜਾਣ ਦੇਣਾ ਉੱਧਰ ਵੱਡੇ ਭਾਜੀ ਹੁਣਾਂ ਵੱਲ। ਹਾਂਜੀ, ਮੈਨੂੰ ਪਤਾ ਤੁਸੀਂ ਤੇ ਮੈਨੂੰ ਸਮਝਾਉਂਦੇ ਹੁੰਦੇ ਸੀਗੇ, ਹਾਂ, ਵੀ ਵੱਡਿਆਂ ਨੂੰ ਨਹੀਂ ਘਰੋਂ ਕੱਢਣਾ, ਪਰ ਨਾ ਮੰਮੀ ਮੇਰੀ ਮੱਤ ਹੀ ਮਾਰੀ ਗਈ ਸੀ। ਮੈਂ ਵੀ ਜਿੱਦਾਂ ਰੀਸਾਂ ਕਰਨ ਡੈ ਪਈ ਸੀਗੀ ਤੇ ਮੈਨੂੰ ਵੀ ਇੱਦਾਂ ਲੱਗਦਾ ਹੁੰਦਾ ਸੀ ਵੀ ਜਿੱਦਾਂ ਨਾ ਅਸੀਂ ਅੱਧ ਅੱਧ ਕਰ ਲਈਏ, ਜੇ ਸਰਬ ਕਾਹੇ ਦਾ ਅੱਧ ਉਹਨਾਂ ਨੇ ਲਿਆ ਵਾ ਤੇ ਮਾਤਾ ਨੂੰ ਵੀ ਅ- ਦੋ ਮਹੀਨੇ ਉਹ ਰੱਖੇ ਤੇ ਦੋ ਮਹੀਨੇ ਮੈਂ ਰੱਖਾਂ। ਉਹ ਤੇ ਗੱਲ ਵਾ, ਗੱਲ ਤੇ ਸ਼ਰਮ ਵਾਲੀ ਆ, ਪਰ ਨਾ ਮੇਰੀ ਮੱਤ ਤੇ ਪਰਦਾ ਪੈ ਗਿਆ ਸੀ। ਕੁਛ ਗੁਆਂਢਣਾਂ ਵੀ ਇੱਦਾਂ ਦੀਆਂ ਸੀ, ਉਹ ਵੀ ਕਹਿੰਦੀਆਂ ਸੀਗੀਆਂ ਵੀ ਤੇਰੀ ਜਠਾਣੀ ਨੇ ਅੱਧ ਨਹੀਂ ਲਿਆ, ਜੇ ਉਹਨੇ ਅੱਧ ਲਿਆ ਵਾ ਸਭ ਕਾਹੇ ਦਾ ਤੇ ਮਾਤਾ ਨੂੰ ਵੀ ਤੁਸੀਂ ਵੰਡੋ, ਇਹਨੂੰ ਵੀ ਤੁਸੀਂ ਜਾਂ ਛੇ ਛੇ ਮਹੀਨੇ ਰੱਖੋ ਜਾਂ ਦੋ ਦੋ ਮਹੀਨੇ ਰੱਖੋ। ਫਿਰ ਸਾਡੀ ਮੰਮੀ ਗੱਲ ਹੋ ਗਈ ਦੋ ਦੋ ਮਹੀਨਿਆਂ ਦੀ। ਤੇ ਹੁਣ ਤੇ ਮੈਂ ਮੰਮੀ ਨੂੰ ਬੜੀ ਤੰਗੀ ਦਿੱਤੀ ਸੀਗੀ ਵੀ ਤੂੰ ਚਲ ਜਾ ਉੱਧਰ। ਇੱਕ ਦਿਨ ਤੇ ਨਾ ਮੰਮੀ ਮੈਂ ਧੱਕੇ ਮਾਰ ਕੇ ਮੰਮੀ ਨੂੰ ਬਾਹਰ ਕੱਢਣ ਲੱਗੀ ਸੀਗੀ ਤੇ ਮਨਜਿੰਦਰ ਆ ਗਏ ਤੇ ਇਹ ਲੈ ਆਏ ਫੜ ਕੇ। ਜੇ ਇਹ ਨਾ ਲੈ ਕੇ ਆਉਂਦੇ ਤੇ ਉਹ ਮੈਂ ਕਿੱਥੇ ਜਾਣਾ ਸੀਗਾ, ਕੀ ਮੇਰਾ ਹਾਲ ਬਣਨਾ ਸੀਗਾ ਮੁੜ ਕੇ। ਮੈਨੂੰ ਤੇ ਰੱਬ ਨੇ ਵੀ ਮਾਫ ਨਹੀਂ ਕਰਨਾ ਜਿੰਨੀਆਂ ਮੈਂ ਗਲਤੀਆਂ ਕਰਤੀਆਂ ਵਾ। ਹਾਂਜੀ, ਨਹੀਂ ਨਹੀਂ, ਆਇਓ ਤੁਸੀਂ। ਹਾਂ, ਨਹੀਂ ਹੁਣ ਨਹੀਂ ਮੈਂ ਜਾਣ ਦਿੰਦੀ, ਹੁਣ ਮੈਂ ਸੇਵਾ ਕਰੂੰਗੀ ਪੂਰੀ ਉਹਨਾਂ ਦੀ। ਹਾਂਜੀ, ਆਇਓ ਤੁਸੀਂ ਫਿਰ। ਚੰਗਾ, ਚਲੋ ਠੀਕ ਆ, ਠੀਕ ਆ ਮੰਮੀ ਜੀ, ਮੈਂ ਨਾ ਰੋਟੀ ਲਾ ਕੇ ਦੇਣੀ ਆ ਮੰਮੀ ਉਹਨਾਂ ਨੂੰ। ਹਾਂਜੀ, ਚੰਗਾ, ਸਤਿ ਸ਼੍ਰੀ ਅਕਾਲ ਮੰਮੀ ਜੀ। ਮੇਰੀ ਮਾਂ ਤੇ ਵਿਚਾਰੀ ਪਹਿਲਾਂ ਹੀ ਸਮਝਾਉਂਦੀ ਹੁੰਦੀ ਸੀ ਵੀ ਆਪਣੀ ਸੱਸ ਦੀ ਸੇਵਾ ਕਰਿਆ ਕਰ ਤੇ ਤੇਰੇ ਨਾਲ ਰਹਿੰਦੀ ਇੱਥੇ ਤੇ ਇੱਥੇ ਰੱਖਿਆ ਕਰ, ਪਰ ਮੈਂ ਨਾ ਦਿਮਾਗ ਹੀ ਖਰਾਬ ਹੋ ਗਿਆ, ਮੈਂ ਲੋਕਾਂ ਦੇ ਪਿੱਛੇ ਲਾ ਕੇ ਨਾ ਲੱਗ ਕੇ ਤੇ ਆਪਣੀ ਰੱਬ ਵਰਗੀ ਸੱਸ ਨੂੰ ਘਰੋਂ ਧੱਕੇ ਮਾਰਤੇ ਬਾਹਰ, ਵਿਚਾਰੀ ਨੂੰ ਧੱਕੇ ਦੇ ਕੇ ਕੱਢਿਆ। ਏਦਾਂ ਮੈਨੂੰ ਕਰਨਾ ਨਹੀਂ ਚਾਹੀਦਾ। ਰੱਬ ਹੁਣ ਮੈਨੂੰ ਬਖਸ਼ ਲਵੇ ਬਸ, ਬਸ ਮਾਫੀਆਂ ਹੀ ਮੰਗਣੀਆਂ ਹੁਣ ਮੈਂ ਦਿਨ ਰਾਤ ਵਾਹਿਗੁਰੂ ਤੋਂ ਵੀ ਵਾਹਿਗੁਰੂ ਮੈਨੂੰ ਬਖਸ਼ ਲਈ, ਹੁਣ ਮੇਰੇ ਕੋਲ ਜਿੰਨੀ ਸੇਵਾ ਹੋਊਗੀ ਨਾ ਮੈਂ ਓਨੀ ਸੇਵਾ ਆਪਣੀ ਸੱਸ ਦੀ ਕਰਿਆ ਕਰਨੀ ਆ।
ਆਏ ਹਾਏ, ਮੈਨੂੰ ਤਾਂ ਹੁਣ ਇਹ ਫਿਕਰ ਪਿਆ ਵਾ, ਜੇ ਮਾਤਾ ਆ ਗਈ ਨਾ ਤੇ ਚਾਦਰਾਂ ਵੀ ਧੋਣੀਆਂ ਪਿਆ ਕਰਨੀਆਂ, ਰੋਜ਼ ਦੇ ਰੋਜ਼ ਅੰਤਰੀ ਸਫਾਈ ਕਰਨੀ ਪੈਣੀ ਆ। ਆਰਾਮ ਦੇ ਨਾਲ ਨਾ ਅੱਠ ਦਿਨ ਲੰਘ ਜਾਂਦੇ ਹੁੰਦੇ ਸੀਗੇ ਤੇ ਰੋਟੀ ਪਾਣੀ ਵੀ ਨਾ ਬਣਾ ਕੇ ਦੇਣਾ ਪੈਣਾ ਵਾ। ਫੇਰ ਇਹਨਾਂ ਨੇ ਕਹਿਣਾ ਵਾ ਦਾਲ ਦੂਲ ਬਣਾ ਕੇ ਦੇ ਉਹਨੂੰ, ਕੋਈ ਤੜਕੇ ਵਾਲੀ ਜ਼ਿਆਦੇ ਵਾਲੀ ਚੀਜ਼ ਨਾ ਦਵੀਂ, ਰੱਟਾ ਖਾਨਾ। ਦੋ ਦੋ ਚੀਜ਼ਾਂ ਬਣਦੀਆਂ ਵਾ ਹੁਣ ਉਹ ਵੀ ਤੜਫਦੀ ਆਈ ਸੀ ਉਦਣ ਵੀ ਆ ਜਾਓ ਤੇ ਲੈ ਆਓ, ਉਦਾਂ ਗੱਲਾਂ ਕਰਦੀ ਆ। ਹੁਣ ਵੇਖ ਲਾ ਦੋ ਦਿਨ ਬਾਅਦ ਰੋਟੀ ਨਹੀਂ ਖਵਾਲੀ ਗਈ। ਰੋਟੀ ਖਾਣੀ ਆ, ਕਿਹੜੀ ਗੱਲ ਵਾ, ਕਿੱਦਾਂ ਤੜਫਦੀ ਸੀ ਉਦਣ। ਹੁਣ ਇਹ ਵੀ ਪੁੱਤ ਵਾ, ਇਹਨੇ ਕਿਹੜਾ ਹਟਣਾ ਵਾ, ਮੇਰੀ ਗੱਲ ਤੇ ਇਹਨੇ ਸੁਣਨੀ ਨਹੀਂ। ਤੂੰ ਕੀ ਕਹਿੰਦੀ ਆ, ਲੈਣ ਤੇ ਇਹਨਾਂ ਜਾਣਾ ਹੀ ਆ ਤੇ ਲਿਆਉਣੀ ਪੈਣੀ ਆ ਸਗਾਤ ਜੀ। ਉਹ ਵੀ ਖੰਘਦੀ ਰਹੂਗੀ ਨਾ ਕਦੀ ਅੰਦਰ ਤੇ ਕਦੀ ਬਾਹਰ ਤੇ ਬਾਂਗਾਂ ਦਊਗੀ, ਪਾਣੀ ਦੇ ਦਿਓ, ਰੋਟੀ ਦੇ ਦਿਓ। ਕਰਦੀ ਵੀ ਏਦਾਂ ਹੀ ਹੁੰਦੀ ਆ। ਹੁਣ ਠੀਕ ਹੋਵੇ ਤੇ ਤਾਂ ਵਾ, ਇਹ ਨਾ ਹੋਵੇ ਬਿਮਾਰ ਸ਼ਮਾਰ ਹੀ ਅੰਤਰਾ ਇੱਧਰ ਘੱਲ ਦੇ ਤੇ ਰੱਟਾ ਪੈ ਜੇ ਸਾਨੂੰ। ਸਿਆਲ ਸਾਰਾ ਮੁੜ ਕੇ ਅੰਤਰਾ ਕੱਪੜਾ ਲੀੜਾ ਧੋਂਦੇ ਫਿਰੋ ਤੇ ਸੁਕਾਉਂਦੇ ਫਿਰੋ। ਮਹਾਂ ਆਪਣੇ ਧੁੱਪਦੇ ਆ, ਇੰਨੇ ਧੁੱਪਦੇ ਕੱਪੜੇ।
ਜਾ ਕੇ ਲੈ ਆਈਓ। ਦੋ ਮਹੀਨੇ ਹੋ ਗਏ, ਅਗਲੇ ਫੇਰ ਕਹਿਣਗੇ ਉੱਤੇ ਇੱਕ ਦੋ ਦਿਨ ਹੋ ਗਏ ਤੇ ਫਿਰ ਕਦੀ ਕਰਨਾ।
ਰੋਟੀ ਪੱਕੀ ਆ, ਲਿਆਵਾਂ? ਖਾ ਲਓ।
ਰੋਟੀ ਹੀ ਰਮਨ ਖਾਣੀ ਆ।
ਹਾਂ।
ਮਾਤਾ ਨੂੰ ਦੋ ਮਹੀਨੇ ਹੋ ਗਏ ਪੂਰੇ।
ਅੱਛਾ।
ਤੇ ਮੇਰਾ ਇਰਾਦਾ ਜਾ ਕੇ ਲੈ ਆਵਾਂ।
ਤੇ ਕੋਈ ਗੱਲ ਨਹੀਂ, ਲੈ ਆਵਾਂਗੇ, ਦੋ ਮਹੀਨੇ ਹੀ ਹੋਏ ਆ, ਦੋ ਚਾਰ ਦਿਨ ਉੱਤੇ ਵੀ ਹੋ ਜਾਣਗੇ ਤਾਂ ਆਖਰ ਆ ਚੱਲੀ ਆ। ਆਪਣੇ ਪੁੱਤ ਦੇ ਘਰ ਬੈਠੀ ਆ, ਸੜਕ ਤੇ ਨਹੀਂ ਬੈਠੀ ਉਹ।
ਬਾਊ ਕਿਸੇ ਦੀਆਂ ਜ਼ਰੂਰ ਗੱਲਾਂ ਸੁਣਨੀਆਂ, ਤੈਨੂੰ ਪਤਾ ਤਾਂ ਹੈਗਾ।
ਗੱਲਾਂ ਕਾਹਦੀਆਂ ਸੁਣਨੀਆਂ ਵਾ?
ਹੂੰ ਹਾਂ
ਭਰਜਾਈ ਤੁਹਾਡੀ ਇੱਕ ਦਿਨ ਆਈ ਸੀ ਤਾਂ ਆਣ ਕੇ ਇਹੋ ਗੱਲ ਕਹਿੰਦੀ ਵੀ ਲੈ ਆਓ, ਮਾਤਾ ਠੀਕ ਨਹੀਂ ਆ।
ਹੂੰ।
ਮੇਰੀ ਸੁਣੋ ਗੱਲ, ਜਿੱਦਣ ਇੱਥੋਂ ਖੜੀ ਸੀ ਉਦੋਂ ਤਾਂ ਚੰਗੀ ਭਲੀ ਸੀ, ਹੁਣ ਬਿਮਾਰ ਹੋ ਗਈ ਆ ਤੇ ਕਹਿੰਦੀ ਆ ਲੈ ਆਓ। ਮੈਂ ਤੇ ਫਿਰ ਵਾਹਵਾ ਗੱਲਾਂ ਕੀਤੀਆਂ ਸੀ। ਮੈਂ ਕਿਹਾ ਜਿੱਦਾਂ ਦੀ ਖੜੀ ਆ ਨਾ ਉਦਾਂ ਦੀ ਕਰੋ ਤਾਂ ਫੇਰ ਲਿਆਉਣੀ ਆ। ਮੈਂ ਕਿਹਾ ਰੋਟੀ ਪਾਣੀ ਦਿੱਤਾ ਨਹੀਂ ਹੋਣਾ, ਮੁੜ ਕੇ ਦਵਾਈ ਨਹੀਂ ਲੈ ਕੇ ਦਿੱਤੀ ਹੋਣੀ, ਉਹ ਹੋ ਗਈ ਹੋਣੀ ਆ ਬਿਮਾਰ, ਹੁਣ ਤੁਹਾਡਾ ਇਰਾਦਾ ਵਾ ਚੁੱਕਣ ਤੇ ਇਹ ਲੈ ਜਾਣ। ਮੈਂ ਕਿਹਾ ਉਹਨਾਂ ਚਿਰ ਨਹੀਂ ਲਿਆਉਣੀ ਜਿੰਨਾ ਚਿਰ ਠੀਕ ਨਹੀਂ ਗੀ ਹੁੰਦੀ।
ਚੱਲ ਰਮਨ ਠੀਕ ਹੈਗੀ ਜਾਂ ਹੈ ਨਹੀਂ ਆ, ਤੇ ਇੱਦਾਂ ਕਰੀਏ ਜਾ ਕੇ ਲੈ ਆਈਏ।
ਦਵਾਈ ਦਾਰੂ ਤੇ ਲਿਆ ਦੇਣਾ, ਜਿੱਦਣ ਇੱਥੋਂ ਗਈ ਸੀ ਨਾ ਪੰਦਰਾਂ ਦਿਨਾਂ ਦੀ ਦਵਾਈ ਸੀ ਉਹਦੀ।
ਚੱਲ ਉੱਥੇ ਜਾ ਕੇ ਬਹਿ ਕੇ ਗੱਲ ਕਰ ਲੈਨੇ ਆ ਵੀ ਮਾਤਾ ਠੀਕ ਨਹੀਂ, ਦੀ ਦਵਾਈ ਤਾਂ ਕਿੱਦਾਂ ਕਰਨਾ।
ਤੁਸੀਂ ਕਿੱਥੇ ਗੱਲ ਕਰਨੀ ਆ, ਤੁਸੀਂ ਨਹੀਂ ਗੱਲ ਕਰਨੀ। ਕੋਈ ਗੱਲ ਨਹੀਂ, ਮਰ ਨਹੀਂ ਚੱਲੇ ਜੇ ਦੋ ਦਿਨ ਰੋਟੀ ਹੋਰ ਦੇ ਦੇਣਗੇ ਉਹਨੂੰ ਤੇ। ਦੋ ਫੁਲਕੇ ਹੀ ਖਾਣ ਡਈ ਆ ਉਹ, ਰਾਤ ਉੱਠ ਉੱਠ ਖਾਣ ਡਈ ਆ।
ਰਮਨ ਤੂੰ ਤੇ ਜਨਾਨੀਆਂ ਵਾਲੀ ਗੱਲਾਂ ਕਰੀ ਜਾਂਦੀ ਆ। ਜੇ ਭਲਕੇ ਬੰਦੇ 'ਚ ਗੱਲ ਆ ਗਈ ਤਾਂ ਆਖਣਾ ਵੀ ਦਸ ਦਿਨ ਹੀ ਸਾਂਭੀ ਫੇਰ।
ਕੋਈ ਗੱਲ ਨਹੀਂ, ਜਦੋਂ ਸਾਡੇ ਘਰ ਆਊਗੀ ਨਾ ਦਸ ਦਿਨ ਉੱਤੇ ਹੀ ਸਾਂਭ ਦਾਂਗੇ, ਆਖਰ ਨਹੀਂ ਆ ਚੱਲੀ।
ਉਹ ਤੂੰ ਤੂੰ ਇੱਕ ਦਿਨ ਨਹੀਂ ਸਾਂਭਣੀ, ਦਸ ਦਿਨ ਕਹਿਣ ਡਈ ਆ ਤੂੰ।
ਆਹੋ, ਤੁਸੀਂ ਭਰਾ ਭਰਜਾਈ ਨੂੰ ਮਾੜੇ ਨਾ ਕਿਹੋ, ਮੈਨੂੰ ਮਾੜੀ ਕਹੀ ਜਾਓ ਵੀ ਤੂੰ ਨੀ ਸਾਂਭਣੀ। ਉਹ ਸਾਂਭਣ ਡਈ ਆ, ਸੁਣਾ ਤੇ ਸੁਣਾ ਦੇਣ ਡਈ ਆ। ਤੁਹਾਨੂੰ ਆ ਗਿਆ ਹੋਣਾ ਉਹ ਭਰਾ ਦਾ ਫੋਨ ਵੀ ਆਣ ਕੇ ਤੇ ਲੈ ਜਾਓ।
ਮੈਨੂੰ ਕਿਸੇ ਦਾ ਫੋਨ ਨਹੀਂ ਆਇਆ। ਮੰਨ ਲਾ ਵੀ ਅੱਜ ਤੂੰ ਦਸ ਦਿਨ ਤੂੰ ਲੰਘਾਏਂਗੀ ਉੱਤੇ।
ਨੰਗਾ ਲੂੰਗੀ, ਜੇ ਉਹ ਨੰਗਾਊ ਤੇ ਮੈਂ ਫੇਰ ਹੀ ਨੰਗਾਊਂ, ਜਦੋਂ ਉਹ ਨੀ ਨੰਗਾਉਂਦੀ ਫਿਰ ਮੈਂ ਵੀ ਕਿਉਂ ਨੰਗਾਵਾਂ?
ਰਮਨ ਇਹ ਨਹੀਂ ਗੱਲ ਤੇ ਮੈਂ ਜਾ ਕੇ ਲੈ ਆਉਣਾ ਗਾ।
ਆਹੋ ਲੈ ਆਓ, ਪਰ ਇੱਕ ਗੱਲ ਜੇ, ਜੇ ਉਹ ਬਿਮਾਰ ਹੋਈ ਨਾ ਠੀਕ ਨਾ ਹੋਈ ਤੇ ਮੈਂ ਨੀ ਜੇ ਲਿਆਉਣੀ, ਸਿੱਧੀ ਪੱਧਰੀ ਮੇਰੀ ਗੱਲ ਸੁਣ ਲਓ। ਜੇ ਠੀਕ ਹੋਊ ਤੇ ਮੈਂ ਤੁਹਾਡੇ ਨਾਲ ਸਹਿਮਤ ਵਾਂ, ਜਾ ਕੇ ਲੈ ਆਵਾਂਗੇ।
ਰਮਨ ਜੇ ਤੇਰੀ ਮਾਂ ਨਾਲ ਇਹ ਕੰਮ ਹੋਏ ਤੇ ਤੂੰ ਜਰੇਂਗੀ ਫਿਰ?
ਗੱਲ ਤੇ ਤੁਹਾਡੀ ਮਾਂ ਦੀ ਹੋਣ ਡਈ ਆ ਤੇ ਮੇਰੀ ਮਾਂ ਵਿੱਚ ਕਿੱਥੋਂ ਆ ਗਈ? ਜਦੋਂ ਕੋਈ ਗੱਲ ਹੁੰਦੀ ਆ ਮੇਰੀ ਮਾਂ ਵੱਲ ਤੁਰ ਪੈਂਦੇ ਜੇ।
ਹੱਦ ਹੋ ਗਈ ਤੁਹਾਡੇ ਵਾਲੀ।
ਤੇ ਜੇ ਮੰਨ ਲਾ ਤੇਰੇ ਹੁਣ ਦੋ ਭਰਾ ਵਾ, ਤੇ ਜੇ ਤੇਰੀ ਮਾਂ ਬਿਮਾਰ ਹੋਊਗੀ ਤੇ ਦੂਜਾ ਨਾ ਦਵਾਈ ਲਿਆ ਕੇ ਦਊਗਾ ਤੇ ਫਿਰ ਕੀ ਕਰਨਾ, ਉਹਨੂੰ ਘਰੋਂ ਕੱਢ ਦੇਣਾ?
ਨਹੀਂ, ਦਵਾਈ ਲਿਆ ਕੇ ਦੇਣ ਦਾ ਤਾਂ ਉਹਦਾ ਫਰਜ਼ ਵਾ ਨਾ, ਜਿਹਦੇ ਵੱਲ ਉਹ ਗਈ ਆ। ਹੁਣ ਉਹਨੇ ਬਿਮਾਰ ਕਰਤੀ, ਨਾ ਦਵਾਈ ਨਾ ਦਾਰੂ। ਹੁਣ ਆਂਦੀ ਮੈਨੂੰ ਕੱਪੜੇ ਧੋਣੇ ਪੈਣ ਡਏ ਆ, ਉੱਤੇ ਬਾਥਰੂਮ ਕਰ ਦਿੰਦੀ ਆ। ਤੇ ਮੈਂ ਕਿਹਾ ਜਿੱਦਣ ਇੱਥੋਂ ਗਈ ਸੀ ਉਦੋਂ ਤੇ ਏਦਾਂ ਨਹੀਂ ਕਰਦੀ। ਅਸੀਂ ਟਾਈਮ ਦੇ ਨਾਲ ਦਵਾਈ ਦਿੰਦੇ ਹਾਂ, ਟਾਈਮ ਨਾਲ ਰੋਟੀ ਪਾਣੀ ਦਿੰਦੇ ਹਾਂ। ਜਦੋਂ ਤੂੰ ਨਹੀਂ ਉਹਦਾ ਧਿਆਨ ਰੱਖਿਆ ਤੇ ਫਿਰ ਇਹੋ ਕੁਝ ਹੀ ਹੋਣਾ ਸੀ। ਹੁਣ ਸਾਰਾ ਸਿਆਲ ਨਾ ਮੇਰੇ ਗਲ ਦੇ ਵਿੱਚ ਫਾਹ ਪਾ ਛੱਡੋ, ਨਾ ਕੱਪੜੇ ਧੋਤੇ ਜਾਣ ਤੇ ਨਾ ਮੁੜ ਕੇ ਸੁੱਕਣ, ਧੁੱਪਾਂ ਦੇ ਉੱਤੇ ਲੱਗਣੀਆਂ ਨਹੀਂ ਆ।
ਚੱਲ ਬਾਬਾ ਕੋਈ ਗੱਲ ਨਹੀਂ, ਤੇਰੇ ਗਾੜੀ ਹੱਥ ਜੋੜੇ, ਮੈਂ ਲੈ ਆਉਣਾ ਤੇ ਮੈਂ ਧੋ ਲੂੰਗਾ ਆਪੇ। ਹੁਣ ਮੇਰੀ ਤੇ ਮਾਂ ਤੇ ਮੈਨੂੰ ਤਾਂ ਕਰਨਾ ਪੈਣਾ ਸਭ ਕੁਝ।
ਗੱਲ ਕੱਪੜੇ ਧੋਣ ਦੀ ਨੀ ਗੀ, ਮੈਂ ਵੀ ਤੇ ਧੋ ਕੇ ਦਿੰਦੀ ਰਹੀ ਆ, ਪਰ ਗੱਲ ਤੇ ਉਹਨਾਂ ਦੀ ਆ।
ਹਾਂ।
ਮੈਂ ਚੱਲ ਜੂੰਗੀ ਤੁਹਾਡੇ ਨਾਲ ਲੈਣ, ਪਰ ਇੱਕ ਗੱਲ ਆਪਣੇ ਭਰਾ ਨੂੰ ਕਹਿ ਦਿਓ ਵੀ ਐਰਕਾ ਤੇ ਮੈਂ ਲੈ ਚੱਲਿਆ ਵਾਂ, ਗਾਂਹ ਤੋਂ ਇਹ ਨਾ ਹੋਵੇ ਵੀ ਇੱਥੋਂ ਚੁੱਕੇ ਤੇ ਲਿਆ ਕੇ ਤੇ ਮੰਜੇ ਤੇ ਸੁੱਟ ਦੇ, ਨਾ ਟਾਈਮ ਨਾਲ ਉਹਨੂੰ ਰੋਟੀ ਦੇਵੇਂ ਤੇ ਨਾ ਦਵਾਈ ਦਾਰੂ ਦੇਵੇਂ। ਇਹ ਕੰਮ ਨਹੀਂ ਹੋਣਾ ਚਾਹੀਦਾ।
ਨਹੀਂ, ਤੂੰ ਹੀ ਆਪਣੀ ਦਰਾਣੀ ਨਾਲ ਗੱਲ ਕਰ ਲਈ, ਮੈਂ ਕੀ ਕਰਨੀ ਹੈ?
ਮੈਂ ਕਾਹਦੀ ਕਰਨੀ ਆ? ਫੋਨ ਤਾਂ ਤੁਹਾਨੂੰ ਕਰਨ ਡਿਆ ਤੁਹਾਡਾ ਭਰਾ ਵੀ ਆਣ ਕੇ ਲੈ ਜਾਓ, ਦੋ ਮਹੀਨੇ ਪੂਰੇ ਹੋ ਗਏ ਆ।
ਹੈਂ, ਦੋ ਮਹੀਨੇ ਪੂਰੇ ਹੋ ਗਏ ਆ।
ਮੇਰੇ ਕੋਲ ਤੇ ਜਿੰਨੀਆਂ ਹੋਈਆਂ ਮੈਂ ਤਾਂ ਘਰ ਆਈ ਨੂੰ ਕਰਤੀਆਂ ਸੀ ਫਿਰ।
ਕੀ ਗਿਆ?
ਮੈਂ ਇਹੋ ਕਿਹਾ ਸੀ ਵੀ ਮੇਰੇ ਘਰੋਂ ਚੰਗੀ ਭਲੀ ਗਈ, ਤੂੰ ਓਦਾਂ ਦੀ ਕਰਦੇ ਤੇ ਮੈਂ ਲੈ ਆਉਂਦੀ। ਇਹ ਜਦੋਂ ਤੁਹਾਡੇ ਘਰੋਂ ਗਈ ਤੁਰਿਆ ਨਹੀਂ ਜਾਂਦਾ, ਤੇ ਮੈਂ ਕਿਹਾ ਤੂੰ ਚੁੱਕ ਕੇ ਖੜੀ ਸੀ, ਤੁਰ ਕੇ ਗਈ ਸੀ ਇੱਥੋਂ।
ਉਹ ਚੱਲ ਰਮਨ ਛੱਡ, ਜੋ ਵੀ ਹੋ ਗਿਆ ਪਿੱਛੇ, ਉਹਨੂੰ ਗੋਲੀ ਮਾਰ ਤੇ ਮੈਂ ਜਾ ਕੇ ਆਪਣੀ ਮਾਂ ਨੂੰ ਲੈਣ ਚੱਲਿਆ ਈ। ਤੈਨੂੰ ਮੈਂ ਦੱਸ।
ਆਹੇ ਰੋਟੀ ਤਾਂ ਖਾ ਲੋ, ਫਿਰ ਜਾ ਕੇ ਲੈ ਆਇਓ।
ਤੇ ਰੋਟੀ ਹੁਣ ਮਾਂ ਨੂੰ ਦੇ ਨਾਲ ਹੀ ਖਾ ਲਾਂਗਾ ਇਕੱਠੀ।
ਆਹੋ ਪਕਾਈ ਹੋਣੀ ਭਰਜਾਈ ਨੇ, ਜਾਓ ਜਾ ਕੇ ਤੇ ਉਧਰੋਂ ਖਾ ਲਓ ਫਿਰ।
ਹੈ ਉਹ ਤਾਂ ਤੁਹਾਡੀਆਂ ਗੱਲਾਂ ਜਨਾਨੀਆਂ ਦੀਆਂ।
ਵੇਖਾਂ ਕਿੱਡਾ ਹੇ ਚੜਿਆ ਮਾਂ ਦਾ, ਮੈਂ ਚੱਲਿਆ ਵਾਂ ਮਾਂ ਨੂੰ ਲੈਣ। ਤੇ ਕੋਈ ਗੱਲ ਨਹੀਂ, ਜੇ ਉਹਨੇ ਬਿਸਤਰੇ ਭੇਏ ਨਾ ਤੇ ਮੇਰੇ ਕੋਲ ਤੇ ਨਹੀਂ ਧੋਤੇ ਜਾਣੇ ਤੇ ਨਾ ਸੁੱਕਣੇ ਹੀ ਆ, ਉੱਤੋਂ ਤਾਂ ਧੁੰਦਾਂ ਪੈਣ ਡਈਆਂ ਵਾ, ਹੱਦ ਹੋ ਗਈ ਆ। ਨਾ ਇਹਨਾਂ ਜਾ ਕੇ ਉਹਨਾਂ ਨੂੰ ਕੁਛ ਕਹਿਣਾ ਵਾ ਵੀ ਤੁਸੀਂ ਦਵਾਈ ਦਾਰੂ ਨੀ ਲਿਆ ਕੇ ਦਿੱਤਾ, ਆਪੇ ਲਿਆ ਕੇ ਦਿੰਦੇ ਰਹੋ। ਫਿਰ ਫਾਹ ਪਊਗਾ ਨਾ ਦੋ ਮਹੀਨੇ ਹੁਣ ਸਾਂਭਦੇ ਰਹੋ। ਕੀਤਾ ਕਿੰਨੀ ਕੁ ਬਿਮਾਰ ਵਾ ਜਿਹੜੇ ਤਰਲੇ ਲੈਣ ਡੇ ਵੀ ਦਵਾ ਦਵ ਆਣ ਕੇ ਲੈ ਜਾਓ, ਹੁਣ ਸਾਡੇ ਕੋਲੋਂ ਫਾਹ ਲਾ ਦਓ।